ਸਾਰਿਆਂ ਨੂੰ। ਅੱਜ ਆਪਾਂ ਬਣਾਈਆਂ ਮੱਕੀ ਦੀਆਂ ਰੋਟੀਆਂ, ਪਿਓਰ ਮੱਕੀ, ਜਿਹਦੇ ਵਿੱਚ ਮਾੜਾ ਘਿਓ ਵੀ ਪਵਾ ਲਾ ਪੁੱਤ, ਜਿਹਦੇ ਵਿੱਚ ਮਾੜਾ ਜਿਹਾ ਵੀ ਆਪਾਂ ਕਣਕ ਦਾ ਆਟਾ ਨਹੀਂ ਰਲਾਇਆ, ਤੇ ਸਰੋਂ ਦਾ ਸਾਗ। ਤੇ ਸਰੋਂ ਦਾ ਸਾਗ ਬਣਾਇਆ ਵੀ ਚੁੱਲ੍ਹੇ ਤੇ ਆ। 2018 ਤੋਂ 24 ਆ ਗਿਆ, ਮੈਨੂੰ ਲੱਗਦਾ ਪਹਿਲੀ ਵਾਰ ਅਸੀਂ 2018 ਤੋਂ ਬਾਅਦ ਹੁਣ 24 'ਚ ਬਣਾਇਆ, ਕਿਉਂਕਿ ਆਪਣੇ ਘਰ ਦੀ ਜਗ੍ਹਾ ਭੀੜੀ ਆ ਤੇ ਚੁੱਲ੍ਹਾ ਰੱਖਣ ਨੂੰ ਕੋਈ ਜਗ੍ਹਾ ਹੀ ਨਹੀਂ ਸੀ, ਤੇ ਹੁਣ ਬਾਹਰ ਹੀ ਆਪਾਂ ਸੋਚਿਆ ਵੀ ਰੱਖ ਲਈਏ। ਸਿਆਣਿਆਂ ਦੀ ਗੱਲ ਸੱਚ ਆ, ਕਹਿੰਦੇ ਵੀ ਜਦੋਂ ਸਾਂਝਾ ਚੁੱਲ੍ਹਾ ਹੁੰਦਾ ਸੀ ਨਾ, ਤੇ ਪਰਿਵਾਰ ਦੀ ਬੜੀ ਸਾਂਝਤਾ ਹੁੰਦੀ ਸੀ, ਪਿਆਰ ਹੁੰਦਾ ਸੀ, ਮਾਣ ਹੁੰਦਾ ਸੀ, ਸਤਿਕਾਰ ਹੁੰਦਾ ਸੀ, ਤੇ ਸਾਰਾ ਟੱਬਰ ਚੁੱਲ੍ਹੇ ਅੱਗੇ ਬੈਠ ਕੇ ਰੋਟੀ ਖਾਂਦੇ ਸੀ। ਅੱਜ ਵੀ ਮੈਨੂੰ ਬੜੀ ਖੁਸ਼ੀ ਮਿਲੀ, ਦੋਨੇ ਭਰਜਾਈਆਂ ਬਹਿ ਕੇ ਰੋਟੀ ਖਾ ਕੇ ਗਈਆਂ, ਭਰਾ, ਭਤੀਜੀ। ਹੁਣ ਭਤੀਜਾ ਆਇਆ ਵਾ ਤੇ ਇੱਕ ਭਤੀਜੀ ਸੁੱਖ ਨਾਲ ਵੀਡੀਓ ਬਣਾਉਣ ਤੇ ਲੱਗੀ ਆ, ਬੇਟੀ ਰੋਟੀ ਖਾਈ ਜਾਂਦੇ ਆ, ਮੰਮੀ ਕੋਲ ਬੈਠੇ। ਵਾਕਿਆ ਚੁੱਲ੍ਹੇ ਦੇ ਜਿਹੜੇ ਭਾਗ ਹੀ ਵੱਖਰੇ ਸੀ, ਕਿਉਂਕਿ ਸਾਂਝੇ ਪਰਿਵਾਰ ਦਾ ਇੱਕ ਸਾਂਝਾ ਚੁੱਲ੍ਹਾ ਹੁੰਦਾ ਸੀ, ਜੀਆਂ ਦੇ ਵਿੱਚ ਪਿਆਰ ਹੁੰਦਾ ਸੀ, ਤਬਾਕ ਹੁੰਦਾ ਸੀ ਤੇ ਵੱਖਰਾ ਹੀ ਮਜ਼ਾ ਹੁੰਦਾ ਸੀ ਉਹ ਰੋਟੀ ਖਾਣ ਦਾ। ਸੋ ਇੱਕ ਵਾਰ ਜੰਡ ਵਾਲੇ ਮੈਂ ਮਿੱਸੀਆਂ ਰੋਟੀਆਂ ਬਣਾਈਆਂ ਸੀ, ਪਿਓਰ ਮੱਕੀ ਦਾ ਕੱਲੀ ਦਾ ਆਟਾ ਵਿੱਚ ਮੇਥੇ ਪਾ ਕੇ। ਸਭ ਤੋਂ ਵੱਡੀ ਖਾਸੀਅਤ ਸੀ ਤਾਂ ਮੈਨੂੰ ਇਹ ਦੱਸਿਆ ਜੀ, ਉਹ ਔਰਤਾਂ ਦੱਸਿਆ ਜੀ ਜਿਹੜੇ ਕੱਲੇ ਮੱਕੀ ਦੇ ਆਟੇ ਦੀਆਂ ਰੋਟੀਆਂ ਬਣਾ ਸਕਦੇ ਆ, ਤੇ ਪਰ ਰੋਟੀ ਆ ਜਿਹੜੀ ਉਹ ਬਿਲਕੁਲ ਟੁੱਟਦੀ ਨਹੀਂ, ਕਿਉਂਕਿ ਮੱਕੀ ਦੇ ਆਟੇ ਦੀ ਜਾਂ ਵੇਸਣ ਦੀ ਰੋਟੀ ਇਹ ਜਿਹੜੀ ਆ ਨਾ, ਇਹ ਨਿਰੇ ਆਟੇ ਦੀ ਕੋਈ ਵਿਰਲਾ ਬਣਾ ਸਕਦਾ, ਕਿਉਂਕਿ ਇਹ ਰੋਟੀ ਟੁੱਟਦੀ ਬਹੁਤ ਆ। ਇਹ ਆਟਾ ਨਾਲ ਦੀ ਨਾਲ ਗੁੰਨ ਕੇ ਬਣਦੀ ਆ, ਬਹੁਤ ਜ਼ਿਆਦਾ ਟੁੱਟਦੀ ਆ, ਪਰ ਆਪਣੀ ਰੋਟੀ ਦੇਖੋ ਕਿੱਡੀ ਸੋਹਣੀ ਆ। ਸੋ ਕੱਲੀ ਇਹ ਰੋਟੀ ਨਹੀਂ, ਸਾਰੀਆਂ ਰੋਟੀਆਂ ਹੀ ਆ ਦੇਖੋ ਇਸੇ ਤਰ੍ਹਾਂ ਦੀਆਂ ਲਹਿ ਰਹੀਆਂ ਨੇ। ਸੋ ਮੈਂ ਤਾਂ ਇਹੀ ਕਹਿੰਦੀ ਆ ਵੀ ਹੋਰ ਨਹੀਂ ਤਾਂ ਵੈਸੇ ਅਸੀਂ ਬਹੁਤ ਵਖਰੇਵੇਂ ਪਾ ਲਏ ਘਰ।